ਤੁਹਾਡੇ ਕੋਲੋਂ ਮਸ਼ੀਨਰੀ ਤੁਹਾਥੋਂ ਨਹੀਂ ਦਿੱਤੀ ਜਾ ਰਹੀ, ਇਹਨਾਂ ਨੂੰ ਕੰਪਨਸੇਟ ਤੁਹਾਡੇ ਕੋਲੋਂ ਨਹੀਂ ਕੀਤਾ ਜਾ ਰਿਹਾ, ਤੇ ਫਿਰ ਰੱਖਿਆ ਕੱਲਾ ਇੱਕੋ ਹੀ ਗੱਲ ਹੈ ਕਿ ਅਸੀਂ ਮੁਕੱਦਮੇ ਦਰਜ ਕਰਾਂਗੇ, ਅਸੀਂ ਕੇਸ ਰਜਿਸਟਰ ਕਰਾਂਗੇ। ਇਹ ਕਿੰਨੀ ਕੁ ਚਿਰ ਚੱਲੇਗਾ ਕੰਮ? ਅਖੀਰ ਮਜਬੂਰੀ ਬਸ ਇਹ ਕਿਸਾਨ ਨੂੰ ਮੈਂ ਦਾਅਵੇ ਨਾਲ ਗੱਲ ਕਰਦਾ, ਇਹਨੂੰ ਇਹ ਸਾੜਨੀ ਪੈਣੀ ਹੈ। ਡੀਸੀ ਸਾਹਿਬ, ਇਹਨੂੰ ਇਹ ਸਾੜਨੀ ਪੈਣੀ ਹੈ। ਕੱਲ ਤੱਕ ਚੁਕਾਓ ਉਹਨੂੰ, ਕਿਵੇਂ ਚੱਕੀਦੀ ਹੈ। ਨਹੀਂ ਤਾਂ ਆਹ ਕਿਸਾਨ ਦਾ ਕੰਪਨਸੇਟ ਕਰਨ ਦਾ ਪ੍ਰਬੰਧ ਕਰੇ ਸਰਕਾਰ ਕਿ ਭਾਈ ਤੇਰਾ ਕਣਕ ਦਾ ਜਿੰਨਾ ਝਾੜ ਘਟੂਗਾ ਲੇਟ ਹੋਣ ਨਾਲ, ਉਹ ਅਸੀਂ ਦੇਵਾਂਗੇ। ਮਾਰਨ ਥਾਪੀ ਕਿਹੜਾ ਅਫਸਰ ਮਾਰਦਾ ਹੈ? ਭਗਵੰਤ ਮਾਨ ਆਵੇ ਮੈਦਾਨ ਦੇ ਵਿੱਚ, ਦੇਵੇ ਥਾਪੀ ਇਹਨਾਂ ਲੋਕਾਂ ਨੂੰ ਕਿ ਜਿਹੜਾ ਜਿਹੜਾ ਨੁਕਸਾਨ ਹੋਊਗਾ ਅਸੀਂ ਪੂਰਤੀ ਕਰਾਂਗੇ। ਉਹ ਯਾਰ, ਪੂਰਤੀ ਤਾਂ ਤੁਹਾਥੋਂ ਉਹਨਾਂ ਲੋਕਾਂ ਦੀ ਨਹੀਂ ਹੋਈ ਜਿਨ੍ਹਾਂ ਲੋਕਾਂ ਨੂੰ ਹੜ੍ਹਾਂ ਨਾਲ ਡੋਬ ਕੇ ਮਾਰਤਾ। ਉਹਨਾਂ ਨੂੰ ਤਾਂ ਤੁਸੀਂ ਕੋਈ ਦੇ ਨਹੀਂ ਸਕੇ। ਜਿਨ੍ਹਾਂ ਦੇ ਜਵਾਕ ਮਰ ਗਏ, ਬੰਦੇ ਮਰ ਗਏ, ਉਹਨਾਂ ਨੂੰ ਤੁਸੀਂ ਚਾਰ ਚਾਰ ਲੱਖ ਦਿੱਤਾ ਤੇ ਜਿਹੜੇ ਸ਼ਰਾਬ ਪੀ ਕੇ ਮਰ ਗਏ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦਿੱਤਾ। ਇਹ ਤੁਹਾਡੀਆਂ ਪਾਲਿਸੀਆਂ ਨੇ, ਇਹ ਤੁਹਾਡੀਆਂ ਨੀਤੀਆਂ ਨੇ ਲੋਕਾਂ ਪ੍ਰਤੀ। ਲੋਕਾਂ ਦੇ ਘਰ ਢਹਿ ਕੇ ਬਾਤ ਨਹੀਂ ਪੁੱਛੀ, ਔਰ ਇਹਨਾਂ ਲੋਕਾਂ ਦੀ ਕੌਣ ਬਾਤ ਪੁੱਛੂਗਾ? ਸੋ ਸਾਡੀ ਬੇਨਤੀ ਆ, ਲੋਕਾਂ ਨੂੰ ਪਰੇਸ਼ਾਨ ਨਾ ਕਰਨ। ਪਹਿਲੀ ਤਾਂ ਗੱਲ ਆ, ਗੱਠਾਂ ਚੁਕਾਉਣ ਤੁਰੰਤ, ਨਹੀਂ ਤਾਂ ਸਾਡੀ ਮਜਬੂਰੀ ਬਣੇਗੀ ਕਿ ਇਹਨਾਂ ਗੱਠਾਂ ਨੂੰ ਫਿਰ ਕੱਲ ਨੂੰ ਇਹ ਕੋਈ ਨਾ ਅਧਿਕਾਰੀ ਕਵੇ ਵੀ ਤੁਸੀਂ ਅੱਗ ਲਾ ਦੀ। ਇਹ ਮੈਨੂੰ ਪਤਾ ਗੱਠਾਂ ਨੂੰ ਅੱਗ ਹੀ ਲੱਗਣੀ ਆ, ਜਾਂ ਤਾਂ ਫੈਕਟਰੀ 'ਚ ਜਾ ਕੇ ਚੱਲ ਕੇ ਹੁਣੇ ਲੱਗ ਜੂਗੀ, ਨਹੀਂ ਤਾਂ ਅਗਰ ਇਹ ਐਡਵਾਂਸ ਇਹ ਕੁਝ ਸਮਾਂ ਪਈਆਂ ਰਹੀਆਂ ਤੇ ਅਗਲੇ ਸਾਲ ਉਹ ਇਸੇ ਹੀ ਇਹਨਾਂ ਗੱਠਾਂ ਦੇ ਹੀ ਜਿਹੜੇ ਵੱਡੇ ਵੱਡੇ ਢੇਰ ਲਾ ਕੇ ਰੱਖਣਗੇ, ਇਹਨਾਂ ਦੇ ਸਟੋਰੇਜ ਹੋਣਗੇ ਕਿੱਥੇ ਜਿੱਥੇ, ਉਹਨਾਂ ਨੂੰ ਖੁਦ ਉਹਨਾਂ ਨੇ ਕੰਪਨੀਆਂ ਨੇ ਅੱਗ ਲਾ ਕੇ ਇਹਦੀ ਇਹਦਾ ਇਹਦਾ ਪੈਸਾ ਵਸੂਲਣਾ ਸਰਕਾਰ।